ਆਮ ਆਦਮੀ ਪਾਰਟੀ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਗੱਲ ਬਕਾਇਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਵੱਡੇ ਵੱਡੇ ਚੈਨਲਾਂ ਤੇ ਕਿਹਾ ਸੀ ਕਿ ਕੁਝ ਹਫ਼ਤਿਆਂ ਦੇ ਵਿੱਚ ਹੀ ਪੰਜਾਬ ਦੇ ਵਿੱਚ ਨਸ਼ੇ ਦਾ ਨਾਮ ਖਤਮ ਕਰ ਦਿੱਤਾ ਜਾਊਗਾ। ਪਰ ਦੋ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਬਣਿਆ ਹੋਇਆ ਨੂੰ, ਪਰ ਹੁਣ ਗੱਲ ਇਹ ਸਾਹਮਣੇ ਨਿਕਲ ਕੇ ਆ ਗਈ ਹੈ, ਜਦ ਖੇਤ ਨੂੰ ਵਾੜ ਹੀ ਖਾਣ ਲੱਗ ਜਾਏ ਤਾਂ ਖੇਤ ਦਾ ਕੀ ਬਣੂਗਾ। ਹੁਣ ਤਾਜ਼ਾ ਤਸਵੀਰ ਮਖੂ ਤੋਂ ਨਿਕਲੀ ਹੈ, ਜਿੱਥੇ ਆਮ ਆਦਮੀ ਪਾਰਟੀ ਦਾ ਸੋਸ਼ਲ ਵਿੰਗ ਦਾ ਬਲਾਕ ਪ੍ਰਧਾਨ ਦੱਸਿਆ ਜਾ ਰਿਹਾ, ਜਿਸ ਦੇ ਘਰ ਦੇ ਵਿੱਚੋਂ ਦੋ ਕਰੋੜ ਛਿਹੱਤਰ ਲੱਖ ਰੁਪਏ ਦੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚੋਂ ਨਸ਼ੀਲੀਆਂ ਗੋਲੀਆਂ ਟ੍ਰੈਮਾਡੋਲ ਅਤੇ ਪ੍ਰੈਗਮਾ ਕੈਪਸੂਲ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੀ ਕੀਮਤ ਦੋ ਕਰੋੜ ਛਿਹੱਤਰ ਲੱਖ ਦੱਸੀ ਜਾ ਰਹੀ ਹੈ। ਜਾਣਕਾਰੀ ਦੇ ਮੁਤਾਬਿਕ ਐਸਟੀਐਫ ਅਤੇ ਡਰੱਗ ਇੰਸਪੈਕਟਰ ਵੱਲੋਂ ਇਹ ਵੱਡੀ ਕਾਰਵਾਈ ਮਖੂ ਦੇ ਵਿੱਚ ਕੀਤੀ ਗਈ, ਜਿਸ ਦੇ ਵਿੱਚ ਸੋਸ਼ਲ ਵਿੰਗ ਦੇ ਬਲਾਕ ਪ੍ਰਧਾਨ ਦੇ ਘਰੋਂ ਇਹ ਗੋਲੀਆਂ ਤੇ ਉਸ ਦੇ ਗੋਡਾਊਨ ਦੇ ਵਿੱਚੋਂ ਬਰਾਮਦ ਕੀਤੀਆਂ ਗਈਆਂ ਨੇ, ਜਿਨ੍ਹਾਂ ਦੀ ਕੀਮਤ ਦੋ ਕਰੋੜ ਛਿਹੱਤਰ ਲੱਖ ਦੱਸੀ ਜਾ ਰਹੀ ਹੈ। ਕੀ ਹੈ ਪੂਰਾ ਮਾਮਲਾ, ਆ ਸੁਣ ਲਿਓ ਐਸਟੀਐਫ ਦੇ ਅਧਿਕਾਰੀ ਅਤੇ ਡਰੱਗ ਇੰਸਪੈਕਟਰ ਦਾ ਵੀ ਬਿਆਨ।
ਅ, ਇਹ ਐਸਟੀਐਫ ਦੀ ਟੀਮ ਕੋਲ ਕੋਈ ਇਨਫੋਰਮੇਸ਼ਨ ਮਿਲੀ ਸੀ ਉਹਨਾਂ ਨੂੰ, ਤਾਂ ਉਹਨਾਂ ਨੇ ਮੇਰੇ ਨਾਲ ਕੰਟੈਕਟ ਕੀਤਾ ਤੇ ਫਿਰ ਅਸੀਂ ਜੁਆਇੰਟਲੀ ਮਖੂ ਗਏ ਹਾਂ। ਮਖੂ ਇੱਕ ਭੀਮ ਕੁਮਾਰ ਠੁਕਰਾਲ ਨਾਮ ਦਾ ਪਰਸਨ ਸੀ, ਜਿਹਦੇ ਘਰੋਂ ਉਹਨਾਂ ਨੂੰ ਇਨਫੋਰਮੇਸ਼ਨ ਸੀਗੀ ਵੀ ਰਿਕਵਰੀ ਹੋ ਸਕਦੀ ਹੈ। ਅਸੀਂ ਉਹਦੇ ਘਰ ਗਏ ਹਾਂ, ਉੱਥੇ ਸਾਨੂੰ ਟਰਾਮਾਡੋਲ ਦੀ ਰਿਕਵਰੀ ਵੀ ਹੋਈ ਹੈ ਔਰ ਪ੍ਰੀਗਾਬਾਲਿਨ ਕੈਪਸੂਲਸ, ਜੋ ਕਿ ਉਹ ਬਿਨਾਂ ਲਾਇਸੈਂਸ ਔਰ ਬਿਨਾਂ ਪਰਚੇਜ਼ ਬਿਲਸ ਰੱਖ ਰਿਹਾ ਸੀਗਾ। ਇਸ ਲਈ ਡਰੱਗ ਦੀ ਕਾਰਵਾਈ ਅਸੀਂ ਅਲੱਗ ਕੀਤੀ ਹੈ ਔਰ ਐਨਡੀਪੀਐਸ ਦੀ ਕਾਰਵਾਈ ਜੋ ਐਸਟੀਐਫ ਟੀਮ ਵੱਲੋਂ ਕੀਤੀ ਗਈ ਹੈ। ਘਰ ਉਹਨਾਂ ਕੋਲੋਂ ਜੋ ਪ੍ਰੀਗਾਬਾਲਿਨ ਔਰ ਗਾਬਾਪੈਂਟਿਨ ਦੇ ਜੋ ਕੈਪਸੂਲ ਸੀ, ਤਕਰੀਬਨ ਇੱਕ ਲੱਖ ਕੈਪਸੂਲ ਘਰੋਂ ਬਰਾਮਦ ਹੋਇਆ, ਜਿਹਦੀ ਅਮਾਉਂਟ ਤੀਹ ਲੱਖ ਦੇ ਆਸ-ਪਾਸ ਹੈਗੀ ਹੈ। ਔਰ ਜੋ ਉਸ ਤੋਂ ਬਾਅਦ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਉਹਦਾ ਇੱਕ ਗੋਦਾਊਨ ਵੀ ਹੈ। ਫਿਰ ਅਸੀਂ ਉਸ ਦੀ ਗੋਦਾਊਨ ਤੇ ਵਿਜ਼ਿਟ ਕੀਤਾ ਤਾਂ ਗੋਦਾਊਨ ਤੇ ਕਾਫੀ ਜ਼ਿਆਦਾ ਅਮਾਉਂਟ ਵਿੱਚ, ਹਿਊਜ ਕੁਆਂਟੀਟੀ ਵਿੱਚ ਪ੍ਰੀਗਾਬਾਲਿਨ ਅਵੇਲੇਬਲ ਸੀਗੀ, ਜੋ ਜੋ ਕਿ ਵਿਦਆਊਟ ਲਾਇਸੈਂਸ ਔਰ ਵਿਦਆਊਟ ਪਰਚੇਜ਼ੇਬਲ ਸੀ। ਉਹ ਤਕਰੀਬਨ ਅੱਠ ਲੱਖ ਬਹੱਤਰ ਹਜ਼ਾਰ ਕੈਪਸੂਲ ਸੀਗੇ ਉੱਥੇ, ਜਿਹਦੀ ਅਮਾਉਂਟ ਲਗਭਗ ਹੈਗੀ ਹੈ ਦੋ ਕਰੋੜ ਛਿਆਲੀ ਲੱਖ ਦੇ ਆਸ-ਪਾਸ ਹੈਗੀ ਹੈ।
ਤਾਂ ਮੈਮ, ਇਹ ਜਿਹੜੀ ਸਪਲਾਈ ਜਿਹੜੀ ਹੈ ਕਿੱਥੇ ਦੇ ਰਿਹਾ ਸੀ? ਕਿਸੇ ਨਸ਼ੇ ਦੇ ਯੂਜ਼ ਵਾਸਤੇ ਸੀ?
ਇਹ ਹਜੇ ਪੁਲਿਸ ਡਿਪਾਰਟਮੈਂਟ, ਐਸਟੀਐਫ ਡਿਪਾਰਟਮੈਂਟ ਤੋਂ ਰਿਮਾਂਡ ਲੈ ਕੇ ਉਹਨਾਂ ਤੋਂ ਸਾਰੀ ਇਨਫੋਰਮੇਸ਼ਨ ਲਏਗਾ, ਕਲੈਕਟ ਕਰੇਗਾ।
ਤਾਂ ਮੈਮ, ਦੱਸਿਆ ਜਾ ਰਿਹਾ ਹੈ ਕਿ ਕਿਸੇ ਆਮ ਆਦਮੀ ਪਾਰਟੀ ਦਾ ਅ, ਵਰ-
ਨਹੀਂ, ਇਹਦੇ ਬਾਰੇ ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਹੈ।
ਤਾਂ ਕੀ ਕਾਰਵਾਈ ਕੀਤੀ ਜਾ ਰਹੀ ਮੈਮ?
ਸਾਡੇ ਵੱਲੋਂ ਆਪਣੀ ਡਰੱਗ ਐਕਟ ਵਿੱਚ ਜੋ ਵੀ ਬਿਨਾਂ ਲਾਇਸੈਂਸ ਦੇ ਜੋ ਕਾਰਵਾਈ ਬਣਦੀ ਹੈ, ਉਹ ਸਾਡੇ ਵੱਲੋਂ ਕੀਤੀ ਜਾਏਗੀ।
ਤਾਂ ਉਹ ਸੀਲ ਕਰ ਦਿੱਤਾ ਗਿਆ, ਅਰੈਸਟ ਹੈ?
ਉਹ ਅਰੈਸਟਡ ਹੈ ਪਰਸਨ, ਉਹ ਐਸਟੀਐਫ ਟੀਮ ਵੱਲੋਂ ਅਰੈਸਟਡ ਹੈ।
ਤਾਂ ਇਹ ਟਰੱਕ ਤੇ ਮਾਲ ਜਾ ਰਿਹਾ ਹੈ, ਲੈ ਫਿਰ ਉਸ ਤੋਂ ਬਾਅਦ ਲੈ ਕੇ ਕਿਵੇਂ?
ਨਹੀਂ, ਕੌਣ?
ਮਾਲ ਜਿਹੜਾ ਟਰੱਕ ਤੇ ਲੈ ਕੇ ਆ ਰਹੇ ਸਰ ਤੁਸੀਂ?
ਹਾਂ, ਅਸੀਂ ਲ- ਆਪਣੇ ਕੋਲ ਲੈ ਆਏ ਆਪਣਾ ਮਾਲ। ਜੋ ਬਾਕਸਿਸ ਜੋ ਸਾਡੇ ਰਿਕਵਰੀ ਸੀ, ਉਹ ਅਸੀਂ ਆਪਣੇ ਕੋਲ ਲੈ ਆਂਦੀ ਹੈ। ਜੋ ਟਰਾਮਾਡੋਲ ਦੀ ਰਿਕਵਰੀ ਸੀ, ਉਹ ਐਸਟੀਐਫ ਕੋਲ ਹੈ। ਉਹ ਅਸੀਂ ਉਹਨੂੰ ਕੋਰਟ ਵਿੱਚ ਪੇਸ਼ ਕਰਕੇ ਉਸ ਤੋਂ ਬਾਅਦ ਜੋ ਸਾਡੀ ਆਪਣੀ ਡਰੱਗ ਦੀ ਕਾਰਵਾਈ ਹੈ, ਉਹ ਹੀ ਕਰਾਂਗੇ।
ਕੀ ਨਾਮ ਜੀ ਤੁਹਾਡਾ?
ਮੇਰਾ ਸੋਨੀਆ ਗੁਪਤਾ।
ਜਿਸ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜੀ ਸਾਡੀ ਕੱਲ ਡੀਐਸਪੀ ਸਾਹਿਬ ਸਾਡੇ ਰਕੇਸ਼ ਕੁਮਾਰ ਜੀ ਤੇ ਨਾਲ ਉਹਨਾਂ ਦੀ ਟੀਮ, ਇਹਨਾਂ ਵੱਲੋਂ ਮਖੂ ਸਿਟੀ ਦੇ ਵਿੱਚ ਰੇਲਵੇ ਰੋਡ ਦੇ ਉੱਪਰ ਇੱਕ ਸਟੋਰ ਦੇ ਉੱਪਰ ਤੇ ਕਿਤੇ ਘਰ ਦੇ ਉੱਤੇ ਰੇਡ ਕੀਤੀ ਗਈ। ਸੋ ਇਹਦੇ ਨਾਲ ਅਸੀਂ ਜਿਹੜੀ ਇਨਫੋਰਮੇਸ਼ਨ ਸਾਨੂੰ ਕਿ ਇਸ ਇਹ ਜਿਹੜਾ ਭੀਮ ਠਕੁਰਾਲ ਜਿਹੜਾ ਅਕਿਊਜ਼ ਅਸੀਂ ਫੜਿਆ, ਇਹਦੇ ਵਿਦਆਊਟ ਲਾਇਸੈਂਸ ਭਾਰੀ ਮਾਤਰਾ ਵਿੱਚ ਨਸ਼ੀਲੀ ਡਰੱਗ ਅਤੇ ਨਾਲ ਜਿਹੜੀ ਆ ਮੈਡੀਕਲ ਮੈਡੀਸਿਨਸ ਜਿਹੜੀਆਂ ਨੇ, ਜਿਹੜੀਆਂ ਇਹ ਵਿਦਆਊਟ ਲਾਇਸੈਂਸ ਰੱਖ ਨਹੀਂ ਸਕਦਾ, ਉਹ ਇਹਨਾਂ ਨੇ ਭਾਰੀ ਮਾਤਰਾ 'ਚ ਸਟੋਰ ਕੀਤੀਆਂ ਨੇ। ਸੋ ਸਾਡੀ ਟੀਮ ਜਿਹੜੀ ਇੱਥੇ ਕੱਲ੍ਹ ਅਸੀਂ ਇੱਥੇ ਰੇਡ ਕੀਤੀ ਸੀ, ਸਾਡੇ ਨਾਲ ਡਰੱਗ ਕੰਟਰੋਲਰ ਅਫਸਰ ਵੀ ਨਾਲ ਸੀ। ਸੋ ਇਹਦੇ ਵਿੱਚ ਜਿਹੜਾ ਦਾ ਸਟੋਰ ਹੈ ਤੇ ਘਰ ਹੈ, ਇਹ ਦੋਨਾਂ ਜਗ੍ਹਾ ਤੋਂ ਤੋਂ ਸਾਨੂੰ ਜਿਹੜੀ ਆ ਭਾਰੀ ਮਾਤਰਾ ਵਿੱਚ ਜਿਹੜੀ ਮੈਡੀਸਿਨ, ਜਿਹੜੀ ਐਲੋਪੈਥੀ ਦੀ ਮੈਡੀਸਿਨ ਮਿਲੀ ਹੈ, ਉਹਦੇ ਵਿੱਚ ਪ੍ਰੈਗਾਬਲਿਨ ਨਾਂ ਦੇ ਜਿਹੜੇ ਕੈਪਸੂਲਸ ਨੇ ਉਹ ਜਿਹੜੇ ਉਹ ਰਿਕਵਰ ਹੋਏ ਨੇ। ਜਿਹੜੀ ਉਹਨਾਂ ਦਾ ਟੋਟਲ ਕਾਊਂਟ ਹੈ ਲਗਭਗ ਨੌਂ ਪੁਆਇੰਟ ਛੱਤੀ ਲੱਖ ਜਿਹੜਾ ਦੀ ਟੋਟਲ ਗਿਣਤੀ ਹੈ, ਤੇ ਜਿਹੜੀ ਇਹਦੀ ਅਪਰੋਕਸੀਮੇਟ ਵੈਲਿਊ ਹੈਗੀ ਆ, ਜੋ ਇਹਦੇ ਉੱਤੇ ਸਟ੍ਰਿਪ ਦੇ ਉੱਤੇ ਪ੍ਰਾਈਸ ਹੈ, ਉਹ ਦੋ ਪੁਆਇੰਟ ਛਿਹੱਤਰ ਕਰੋੜ ਰੁਪਏ ਦੀ ਟੋਟਲ ਜਿਹੜੀ ਇਹਦੀ ਵੈਲਿਊ ਹੈ। ਨਾਲ ਹੀ ਜਿਹੜਾ ਇਹਦੇ ਕੋਲੋਂ ਸਾਨੂੰ ਟਰਾਮਾਡੋਲਸ ਦੇ ਜਿਹੜੇ ਜਿਹੜੀ ਕਿ ਜਿਹੜੇ N D P S act under ਜਿਹੜੇ ਇਹ ਆਉਂਦੇ ਨੇ, ਡਰੱਗ ਆਉਂਦੀ ਆ, ਉਹ ਵੀ ਇਹਦੇ ਕੋਲੋਂ ਲਗਭਗ ਪੰਦਰਾਂ ਸੌ ਕੈਪਸੂਲ ਜਿਹੜੇ ਆ, ਟੈਬਲੇਟਸ ਜਿਹੜੀਆਂ ਉਹ ਮਿਲੀਆਂ ਨੇ। ਸੋ ਅਸੀਂ ਇਹਦੇ ਵਿੱਚ ਦੋ ਕਾਰਵਾਈਆਂ ਹੋਈਆਂ ਨੇ। ਇਹਦੇ ਵਿੱਚ ਡਰੱਗ ਕੰਟਰੋਲਰ ਆਫੀਸਰਸ ਦੇ ਵੱਲੋਂ ਡਰੱਗ ਐਂਡ ਕਾਸਮੈਟਿਕ ਐਕਟ ਦੇ ਤਹਿਤ ਇਹ ਸਾਰੀਆਂ ਦਵਾਈਆਂ ਨੂੰ, ਜਿਹੜੀਆਂ ਪ੍ਰੀ ਪ੍ਰੈਗਾਬਲਿਨ ਗੋਲੀਆਂ ਨੇ, ਜਿਹੜੀਆਂ ਕਿ ਹੈਬਿਟ ਫਾਰਮਿੰਗ ਡਰੱਗਸ ਨੇ, ਤੇ ਇਹ ਇਸ ਏਰੀਆ ਦੇ ਵਿੱਚ ਜਿਹੜੇ ਆ ਯੂਥ ਹੈ ਇਹ ਇਸ ਡਰੱਗ ਨੂੰ ਕਾਫੀ ਜ਼ਿਆਦਾ ਲੈ ਰਿਹਾ ਸੀ ਤੇ ਇਹ ਮੇਨ ਸਪਲਾਇਰ ਵੀ ਸੀ ਬੰਦਾ। ਇਹ ਪ੍ਰੈਗਾਬਲਿਨ ਦੀ ਸਾਰੀ ਡਰੱਗਸ ਨੂੰ ਜਿਹੜਾ ਉਹ ਡਰੱਗ ਇੰਸਪੈਕਟਰ ਸਾਹਿਬ ਦੇ ਵੱਲੋਂ ਆਪਣੇ ਕਬਜ਼ੇ ਵਿੱਚ ਲੈ ਕੇ ਸੈਪਰੇਟ ਜਿਹੜੀ ਕਾਰਵਾਈ ਕੀਤੀ ਗਈ ਹੈ। ਤੇ ਟਰਾਮਾਡੋਲ ਜਿਹੜੀ ਡਰੱਗ ਹੈ, ਉਹਦੇ ਤਹਿਤ ਅਸੀਂ ਐਸਟੀਐਫ ਨੇ F I R number ਛਿਆਸੀ ਗਿਆਰਾਂ ਛੇ ਚੌਵੀ ਬਾਈ N D P S act ਤਹਿਤ ਅਸੀਂ ਜਿਹੜਾ ਕੇਸ ਰਜਿਸਟਰ ਕਰਕੇ ਦੋਸ਼ੀ ਨੂੰ ਜਿਹੜਾ ਭੀਮ ਠਕੁਰਾਲ ਨੂੰ ਗ੍ਰਿਫਤਾਰ ਕਰ ਲਿਆ।
ਸਰ, ਇਹ ਕੀ ਟਰਾਂਸਪੋਰਟ ਦਾ ਕੰਮ ਕਰਦਾ ਸੀ? ਇਹਦੇ ਕੋਲ ਕੋਈ ਲਾਇਸੈਂਸ ਹੈਗਾ ਸੀਗਾ? ਇਹ ਮੈਡੀਕਲ ਦਾ ਵੀ ਕੋਈ ਕੰਮ ਕਰ ਰਿਹਾ ਸੀ ਜਾਂ ਕੀ ਸੀ?
ਜੀ, ਇਹ ਦੋਸ਼ੀ ਜਿਹੜਾ ਭੀਮ ਠਕੁਰਾਲ ਹੈ, ਇਹਦੇ ਪਾਸ ਕੋਈ ਵੀ ਮੈਡੀਸਿਨਸ ਰੱਖਣ ਦਾ ਜਾਂ ਕੋਈ ਵੀ ਮੈਡੀਸਿਨ ਕੋਈ ਕੈਮਿਸਟ ਦਾ ਕੋਈ ਵੀ ਲਾਇਸੈਂਸ ਨਹੀਂ ਹੈ। ਬੇਸਿਕਲੀ ਇੱਕ ਟਰੱਕ ਵਗੈਰਾ ਚਲਾਉਂਦਾ, ਇਹਨੇ ਟਰਾਂਸਪੋਰਟ ਬਣਾਈ ਆਪਣੀ ਠਕੁਰਾਲ ਟਰਾਂਸਪੋਰਟ ਦੇ ਨਾਮ ਤੋਂ, ਤੇ ਆਪਣੇ ਘਰ ਦੇ ਨਾਲ ਸਿਟੀ ਰੋਡ, ਰੇਲਵੇ ਰੋਡ ਮਖੂ ਦੇ ਉੱਪਰ ਹੀ ਇਹਨੇ ਸਟੋਰ ਬਣਾਇਆ ਹੋਇਆ ਸੀ। ਇਹ ਇੱਥੋਂ ਆਪਣੇ ਇਸ ਸਟੋਰ ਵਿੱਚ ਕੰਟੇਨਰ ਕਿ ਮੇਰਾ ਟਰਾਂਸਪੋਰਟ ਦਾ ਸਮਾਨ ਆਇਆ, ਇਹ ਕੰਟੇਨਰ ਅੱਗੋਂ ਵੱਡੇ ਵੱਡੇ ਜਿਹੜੇ ਗੱਤੇ ਦੇ ਡੱਬੇ ਹੈਗੇ ਨੇ, ਅੱਗੋਂ ਫਿਰ ਤਰਨ ਤਾਰਨ, ਫਿਰੋਜ਼ਪੁਰ, ਮੋਗਾ, ਇੱਥੇ ਜਿਹੜੀ ਆ ਇਹ ਵਾਲੀ ਪ੍ਰੈਗਾਬਲਿਨ ਜਿਹੜੀ ਦਵਾਈ ਆ, ਇਹ ਜਿਹੜੀ ਨਸ਼ੇ ਵਾਸਤੇ ਯੂਜ਼ ਕੀਤੀ ਜਾ ਰਹੀ ਫਰਦਰ, ਇਹ ਸਪਲਾਈ ਕਰਦਾ ਸੀ। ਤੇ ਇਹ ਵਾਲੀ ਡਰੱਗ ਹੈ ਜਿਹੜੀ ਇਹ ਲੇਬਰ ਕਲਾਸ ਤੇ ਹੋਰ ਜਿਹੜੀ ਹੈਗੀ ਆ ਅਡਿਕਟਸ ਨੇ, ਉਹ ਇਹਨੂੰ ਯੂਜ਼ ਕਰਦੇ ਨੇ। ਜੋ ਮੈਡੀਕਲ ਸਾਇੰਸ ਦੇ ਵੱਲੋਂ ਇਹ ਦੱਸਿਆ ਜਾ ਰਿਹਾ ਕਿ ਇਹਦੀ ਜਿਹੜੀ ਜਿਸ ਤਰ੍ਹਾਂ ਜਿਹੜੀ ਰਿਕਵਰਡ ਜਿਹੜੀ ਆ ਹੈਗੀ ਨੇ ਇੱਕ ਮਿਕਦਾਰ ਹੈ, ਇਹਦੇ ਵਿੱਚ ਇਹਨੇ ਲਗਭਗ ਇਹਦੀ ਜਿਹੜੀ ਹੈਗੀ ਆ ਮਿਲੀਗ੍ਰਾਮ ਜਿਹੜੀ ਹੈਗੀ ਆ, ਉਹ ਤਿੰਨ ਸੌ ਮਿਲੀਗ੍ਰਾਮ, ਚਾਰ ਸੌ ਮਿਲੀਗ੍ਰਾਮ ਦੀਆਂ ਸਟ੍ਰਿਪਸ ਨੇ ਇਹਦੇ ਕੋਲੋਂ। ਨਾਰਮਲੀ ਜਿਹੜੇ ਡਾਕਟਰ ਸਾਹਿਬ ਨੇ, ਉਹ ਪੰਜਾਹ ਮਿਲੀਗ੍ਰਾਮ ਜਾਂ ਮੈਕਸਿਮਮ ਸੌ ਮਿਲੀਗ੍ਰਾਮ ਦੀ ਡੋਜ਼ ਦਿੰਦੇ ਨੇ। ਸੋ ਜ਼ਿਆਦਾ ਹੈਵੀ ਸਟਰੋਂਗ ਡੋਜ਼ ਦੇ ਵਜੋਂ ਇਹਨੇ ਸਟੋਰ ਕੀਤੀਆਂ ਨੇ ਤੇ ਯੂਥ ਦੇ ਵਿੱਚ ਇਹ ਸੀ। ਤੇ ਸੋਸ਼ਲ ਕਾਜ਼ ਨੂੰ ਲੈਂਦੇ ਹੋਏ ਅਸੀਂ ਜਿਹੜਾ ਇਸ ਚੀਜ਼ ਨੂੰ ਅਸੀਂ ਦੋਨਾਂ ਯੂਨਿਟਸ ਵੱਲੋਂ ਸਾਂਝਾ ਆਪਰੇਸ਼ਨ ਕੀਤਾ ਗਿਆ ਜੀ।
ਸਰ, ਇਹ ਅੱਗੋਂ ਵੀ ਜਾਂਚ ਕਰ ਰਹੇ ਹੈਗੇ ਉਹ ਕਿ ਇਹ ਕਿੱਥੋਂ ਲੈ ਕੇ ਆਂਦਾ ਹੈਗਾ ਸੀਗਾ ਔਰ ਇਹ ਕਦੋਂ ਤੋਂ ਇਹ ਕੰਮ ਕਰ ਰਿਹਾ ਸੀ?
ਜੀ, ਇਹਦੇ ਵਿੱਚ ਇਹਦੇ ਵਿੱਚ ਜਿਹੜੀਆਂ ਜਿਹੜੀ ਉਹਦੇ ਵਿੱਚ ਸਾਰਾ ਐਡਰੈਸ ਹੈ, ਜਿਹੜੀ ਫਾਰਮਾਸਿਊਟੀਕਲਸ ਕੰਪਨੀਆਂ ਨੇ, ਉਹ ਅਸੀਂ ਜਿਹੜੇ ਡਰੱਗ ਕੰਟਰੋਲ ਆਫੀਸਰਸ ਨੇ, ਉਹਨਾਂ ਦੇ ਨਾਲ ਸਾਂਝੇ ਤੌਰ ਤੇ ਅਸੀਂ ਉਹਨਾਂ ਕੰਪਨੀਆਂ ਤੱਕ ਵੀ ਉਹਨਾਂ ਨੂੰ ਵੀ ਸਮਨਿੰਗ ਕਰਾਂਗੇ ਤੇ ਜਿਹੜਾ ਦੋਸ਼ੀ ਨੂੰ ਅਸੀਂ ਅੱਜ ਹਿਰਾਸਤ ਵਿੱਚ ਅੱਜ ਕੋਰਟ, ਮਾਨਯੋਗ ਕੋਰਟ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਜਿਹੜਾ ਅੱਗੋਂ ਤਫਤੀਸ਼ ਜਿਹੜੀ ਉਹ ਜੀ ਅੱਜ ਜਾਰੀ ਹੈ।
ਇਹ ਨਸ਼ੇ ਵਿੱਚ ਯੂਜ਼ ਹੁੰਦੀ ਸੀ, ਨਸ਼ੇ ਲਈ ਯੂਜ਼ ਸੀ?
ਜੀ, ਇਹ ਨਸ਼ੇ ਵਿੱਚ ਯੂਜ਼ ਕੀਤਾ ਜਾ ਰਿਹਾ ਇਹ ਪ੍ਰੈਗਾਬਲਿਨ ਨੂੰ। ਇਹ ਡਰੱਗ ਜਿਹੜੀ ਹੈ ਅਦਰਵਾਈਜ਼ ਜਿਹੜੀ ਹੈ ਐਨਡੀਪੀਐਸ ਐਕਟ ਦੇ ਵਿੱਚ ਨਹੀਂ ਆਉਂਦੀ।
ਇਹ ਕਿਸੇ ਰਾਜਨੀਤਿਕ ਪਾਰਟੀ ਨਾਲ ਵੀ ਸੰਬੰਧ ਰੱਖਦਾ ਸੀ?
ਜੀ, ਇਸ ਤਰ੍ਹਾਂ ਦੀ ਅਜੇ ਫਿਲਹਾਲ ਕੋਈ ਸਾਡੇ ਤੱਕ ਕੋਈ ਇਨਫੋਰਮੇਸ਼ਨ ਨਹੀਂ
ਆਮ ਆਦਮੀ।
ਇਹ ਕਿੰਨੀ ਦੇਰ ਤੋਂ ਕੰਮ ਕਰ ਰਿਹਾ, ਪਤਾ ਕੁਛ ਲੱਗਾ?
ਜੀ। ਅਜੇ ਇਹ ਹਿਰਾਸਤ ਵਿੱਚ ਹੈ, ਕੱਲ ਰਾਤ ਹੀ ਕਾਰਵਾਈ ਹੋਈ ਹੈ। ਸਾਰੀ ਡਿਟੇਲ ਇਹਦੇ ਕੋਲੋਂ ਅਗਲੀ ਮਜ਼ੀਦ ਪੁੱਛਗਿੱਛ ਕੀਤੀ ਜਾ ਰਹੀ ਹੈ।